ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣੇ ਰਾਤ ਚੌਗਣੇ ਭਾਈ ਤਰੱਕੀਆਂ ਬਖਸ਼ੇ ਸਾਰਿਆਂ ਨੂੰ। ਬਾਕੀ ਮੋਟਰ ਬੈਠੇ ਆ ਜੀ, ਮੌਸਮ ਅੱਜ ਵੀ ਖਰਾਬ ਹੋਇਆ ਵਾ, ਕਿਉਂ ਕੱਲ੍ਹ ਵੀ ਸਵੇਰ ਟਾਈਮ ਪਹਿਲਾਂ ਮੀਂਹ ਆਇਆ, ਆਪਾਂ ਨੂੰ ਵੀਡੀਓ ਦਿਖਾਇਆ ਤਾਂ, ਫਿਰ ਸ਼ਾਮ ਨੂੰ ਵੀ ਮੀਂਹ ਆਇਆ। ਸ਼ਾਮ ਨੂੰ ਚਲੋ ਪਹਿਲਾਂ ਮੀਂਹ ਤਾਂ ਪਈ ਗਿਆ, ਠੀਕ ਹੈ, ਉਹਦੇ ਬਾਅਦ ਫਿਰ ਐਹਣ ਨੇ ਵੀ ਥੋੜ੍ਹੀ ਝੱਟ ਲਾਈ ਹੈ। ਇੱਕ ਵਾਰ ਧਰਤੀ ਚਿੱਟੀ ਜਿਹੀ ਕਰਤੀ। ਚਲੋ ਸਾਡੇ ਪਿੰਡ ਵਿੱਚ ਘੱਟ ਤੀ ਥੋੜ੍ਹੀ, ਜਿਹੜੇ ਆਪਣਾ ਫਾਰਮ ਹੈ ਨਾ, ਉਹ ਗਾਹਾਂ ਖੇਤ ਸੂਏ ਪਾਰ ਵਾਲੇ ਕਹਿੰਦੇ ਆ, ਉੱਥੇ ਕਾਫੀ ਪਈ ਹੈ। ਵੀ ਉੱਥੇ ਇੱਕ ਵਾਰ ਧਰਤੀ ਕਹਿੰਦੇ ਚਿੱਟੀ ਕਰਤੀ। ਆਪਣੇ ਡੈਡੀ ਬੈਠੇ ਤੇ ਉੱਥੇ, ਉਹਨਾਂ ਨੇ ਦੱਸਿਆ ਤਾਂ ਕਹਿੰਦੇ ਵੀ ਐਂ ਕਰਕੇ ਉੱਥੇ ਐਹਣ ਜ਼ਿਆਦਾ ਪਈ ਹੈ। ਇੱਧਰ ਮੰਡ ਕੇ ਨਹੀਂ ਹੋਰ ਵੀ ਜ਼ਿਆਦਾ ਪਈ ਹੈ। ਕਈਆਂ ਦੇ ਵੀਰਾਂ ਦੇ ਸਟੇਟਸ ਵੀ ਦੇਖੇ ਆ। ਚਲੋ ਉਹਦੇ ਕਰਕੇ ਮੌਸਮ 'ਚ ਬਹੁਤ ਫਰਕ ਹੈ। ਇੱਕ ਇੰਨਾ ਵੀ ਜਿਹੜੀ ਐਹਣ ਸਾਡੇ ਪਈ ਹੈ, ਪਹਿਲਾਂ ਕਣਕਾਂ 'ਚ ਨਹੀਂ ਪਈ, ਬਚਾਓ ਹੋ ਗਿਆ ਬਹੁਤ। ਜੇ ਕਿਤੇ ਇਹੀ ਜਿਹੀ ਐਹਣ ਕਣਕ 'ਚ ਪੈ ਜਾਂਦੀ, ਮੈਂ ਕਹਿੰਦਾ ਵੀ 50% ਕਣਕ ਝਾੜ ਦਿੰਦੀ, ਜਿਹੜੇ ਹਿਸਾਬ ਨਾਲ ਪਈ ਐ ਐਹਣ ਉਰੇ। ਵੀ ਹੋਰ ਪਾਸੇ ਵੀ ਕਈ ਪਾਸੇ ਨੂੰ ਪਈ ਐ, ਇੱਧਰ ਨਵਾਂ ਸ਼ਹਿਰ ਕੰਨੀ ਨੂੰ ਵੀ ਕਹਿੰਦੇ ਕਾਫੀ ਪਈ ਐ, ਮੀਂਹ ਵੀ ਉੱਧਰੋਂ ਜ਼ਿਆਦਾ ਹੈ। ਚਲੋ ਸਾਡੇ ਮੀਂਹ ਵੀ ਕੱਲ੍ਹ ਵੀ ਸੋਹਣਾ ਹੋਇਆ, ਬੱਦਲ ਅੱਜ ਵੀ ਕਾਫੀ ਚੜ੍ਹਿਆ ਪਿਆ। ਵੀ ਇਹ ਤਾਂ ਹੁਣ ਸਾਉਣ ਦੀ ਝੜੀ ਵਾਲਾ ਕੰਮ ਲੱਗਦਾ ਹੋਇਆ ਵਾ। ਚਲੋ ਇੰਨਾ ਵੀ ਹੁਣ ਫਸਲਾਂ ਜਿਹੜੀ ਉਹਦਾ ਕੰਮ ਨਿਬੜਿਆ ਵਾ, ਤੂੜੀਆਂ ਦੇ ਥੱਲੇ ਕੰਮ ਰਹਿੰਦਾ ਵਿੱਚ ਕੁਛ। ਵੀ ਇੱਧਰ ਮੰਡ 'ਚ ਨੂੰ ਹਲੇ ਜ਼ਿਆਦਾ ਦੱਸਦੇ ਆ ਵੀ ਰਹਿੰਦੀ ਹੈ। ਚਲੋ ਐਤਕੀਂ ਤੂੜੀ ਬਣਾਉਂਦੇ ਵੀ ਘੱਟ ਆ ਥੋੜ੍ਹੀ ਜਿਹੀ, ਕਿਉਂ ਜਿੰਨੀ ਕੁ ਲੋੜ ਅਗਲੇ ਨੂੰ ਉਨੀ ਕੁ ਬਣਾਉਂਦੇ ਆ। ਹੁਣ ਆਪਣੇ ਵੀ ਚਾਰ ਪੰਜ ਟਰਾਲੀਆਂ ਤੇ ਇੱਕੇ ਟਰਾਲੀ ਬਣਾਈ ਆਪਾਂ ਨੇ, ਵੀ ਪਹਿਲਾਂ ਹੀ ਬਚੀ ਵੀ ਤੀ, ਹੁਣ ਹਰੇਕ ਕੋਲੇ ਬਚੀ ਪਈ ਆ, ਉਹਦੇ ਕਰਕੇ ਅਗਲਾ ਪੰਜ ਸੱਤ ਟਰਾਲੀਆਂ ਬਣਾਉਂਦਾ ਵੀ ਰਹਿ ਜਾਂਦੇ ਆ। ਵੀ ਚਲੋ ਉਹ ਵੀ ਕੰਮ ਲੱਗ ਜਾਣਾ ਨੇੜੇ, ਜੇ ਅੱਜ ਦਾ ਦਿਨ ਲੰਘ ਜਾਵੇ ਵਧੀਆ ਤਾਂ ਕੱਲ੍ਹ ਨੂੰ ਬਣ ਜੂਗਾ। ਜੇ ਅੱਜ ਮੀਂਹ ਪੈ ਗਿਆ ਫੇਰ, ਪਰ ਪੈ ਜਾਣਾ ਜਿਹੜੇ ਹਿਸਾਬ ਨਾਲ ਬੱਦਲ ਚੜ੍ਹਿਆ ਬਹੁਤ। ਵੀ ਮੌਸਮ ਵੈਸੇ ਠੰਡਾ ਹੈ, ਬੱਦਲ ਚੜ੍ਹਿਆ ਵਾ। ਬਾਕੀ ਦੇਖਦੇ ਜੀ, ਚੱਲਦੇ ਕਾਰੋਬਾਰ ਵਧੀਆ ਚੱਲਦੇ ਆ। ਹਲੇ ਧਾਨਾਂ ਦੇ ਬੀਜ ਦਾ ਕੋਈ ਫੈਸਲਾ ਨਹੀਂ ਹੋਇਆ ਹੈਗਾ। ਬਾਕੀ ਬੀਜਣ ਵੀ ਲੱਗ ਗਏ, ਕਈ ਵੀਰਾਂ ਨੇ 26 ਬੀਜਤੀ। ਇੱਕ ਆਪਾਂ ਨੂੰ ਨਾ ਵੀਰ ਦਾ ਫੋਨ ਆਇਆ ਤਾਂ ਇੱਧਰ ਤੇ ਡੇਰਾ ਬਾਬਾ ਨਾਨਕ ਕੰਨੀ ਤੋਂ, ਕਹਿੰਦਾ ਮਾਸੜ ਅਸੀਂ ਵੀ ਬੀਜਤੀ ਪਨੀਰੀ 38, 48, ਪਤਾ ਨਹੀਂ ਇਹੋ ਜਿਹੇ ਨੰਬਰ ਦੱਸੇ ਉਹਨਾਂ ਮੈਨੂੰ। ਮੈਂ ਹੋਏ ਤਾਂ ਸਾਡੇ ਕਿਹੜੇ ਨੰਬਰ ਹੀ ਨਹੀਂ ਸੁਣੇ ਅਸੀਂ ਤਾਂ, ਇਹ ਨਾਂ ਦਾ ਬੀਜ ਹੀ ਨਹੀਂ। ਕਹਿੰਦੇ ਵੀ ਸਾਡੇ ਇੱਧਰ ਲੱਗੀ ਵੀ ਤੀ 37, 38 ਨਿਕਲੀ ਹੈ। ਚਲੋ ਬੀਜਾਂ ਦਾ ਹੀ ਨਹੀਂ ਪਤਾ ਲੱਗਦਾ ਜੀ, ਐਤਕੀ ਦਾ ਬੀਜ ਬਹੁਤ ਹੈ। ਬਾਕੀ ਗੌਰਮੈਂਟ ਦਾ ਨਹੀਂ ਪਤਾ ਹੈਗਾ ਵੀ ਨਾ ਕਿਹੜਾ ਲੈਣਾ। ਦੇਖਦੇ ਆ 5-4 ਦਿਨ ਦੇ ਵਿੱਚ ਵੀ ਜੇ ਪਤਾ ਲੱਗ ਗਿਆ, ਫਿਰ ਉਹੀ 15 ਤਰੀਕ ਤੱਕ ਆਪਾਂ ਨੇ ਬੀਜਣੀ ਹੈ, ਜਦ ਤਿਆਰ ਕਰਕੇ ਖੇਤ ਬੀਜ ਦਾਂਗੇ। ਹਾਲੇ ਤਾਂ ਮੌਸਮ ਨੇ ਥੋੜ੍ਹਾ ਜਿਹਾ ਕੰਮ ਉਲਝਾਇਆ ਵਾ। ਵੀ ਬਾਕੀ ਹੋਰ ਸਾਰੀ ਭਾਈ ਫਸਲਬਾੜੀ ਠੀਕ ਹੈ, ਜਿਨ੍ਹਾਂ ਦੇ ਗੰਨੇ ਵਾਲਿਆਂ ਦੇ ਗੰਨੇ ਠੀਕ ਹੈ, ਚੱਲਦੀਆਂ ਸਪਰੇਹਾਂ ਸਪਰੂਹਾਂ ਦਾ ਕੰਮ ਚੱਲਦਾ ਹੈ। ਕਿਉਂ ਗੰਨੇ ਵਿੱਚ ਵੀ ਇਹਨਾਂ ਦਿਨਾਂ 'ਚ ਕੱਖ ਜਿਹਾ ਹੋਣ ਲੱਗ ਜਾਂਦਾ, ਉਹਦੇ ਕਰਕੇ ਇੱਕ ਸੁੰਡੀ ਜੀ, ਜਦ ਪਹਿਲਾਂ ਦੱਖਣ ਚੱਲਦਾ ਨਾ, ਦੱਖਣ ਬਹੁਤ ਕਰਦਾ ਖਰਾਬ ਕੰਮ ਨੂੰ। ਇਹ ਬਿਮਾਰੀ, ਹਰੇਕ ਬਿਮਾਰੀ ਇਹੀ ਲਾਉਂਦਾ ਜਿੰਨੀ ਵੀ ਲਾਉਂਦਾ, ਉਹਦੇ ਕਰਕੇ ਚੱਲਦਾ ਕੰਮ। ਭਈਏ ਤਕਰੀਬਨ ਹੋ ਗਏ ਵਿਹਲੇ ਲੇਬਰ। ਕੱਲ੍ਹ ਆਪਣੇ ਵੀ ਆਏ ਵੇ ਤੇ ਭਈਏ, ਹਿਸਾਬ ਕਿਤਾਬ ਜਿਹਾ ਕਰਨਾ ਤਾਂ ਉਹਨਾਂ ਦਾ ਵੀ, ਕਣਕ ਕੇ ਉਹਨਾਂ ਨੇ ਵੱਢੀ ਤੀ, ਕੋਈ ਸਰੋਂ ਵੱਢੀ ਵੀ ਤੀ, ਕਹਿੰਦੇ ਵੀ ਪੈਸੇ ਇਕੱਠੇ ਹੀ ਲੈਣੇ ਆ। ਚਲੋ ਉਹਨਾਂ ਦਾ ਵੀ ਅੱਜ ਆਪਾਂ ਨੇ ਕੱਲ੍ਹ ਨਿਬੇੜਤਾ ਸ਼ਾਮ ਨੂੰ ਜਿਹੜਾ ਹੈਗਾ ਤਾਂ, ਵੀ ਇੱਕ ਅੱਧਾ ਦਿਨ ਉਹਨਾਂ ਦਾ ਹੋਰ ਲੱਗਣਾ ਜਿਹਨੇ, ਕਿਉਂ ਫਰਕ ਜੇ ਤਾਂ ਪਹਿਲਾਂ ਕਹਿੰਦੇ ਨੇ ਫੇਰ ਤਾਂ ਅਗਲਾ ਪੈਸੇ ਦੇ ਦਿੰਦਾ, ਜਾਂ ਟਾਈਮ ਗੱਲ ਕਹਿੰਦੇ ਆ ਫੇਰ ਆ ਕੇ ਇੱਕ ਅੱਧਾ ਦਿਨ ਤੁਹਾਨੂੰ ਪਤਾ ਵੀ ਅੱਗੇ ਪਿੱਛੇ ਹੋ ਜਾਂਦਾ, ਉਹਨਾਂ ਵੀ ਜਾਣੇ ਨੂੰ ਫਿਰਦੇ ਆ। ਧਾਨਾਂ ਦੇ ਕਹਿੰਦੇ ਫੇਰ ਅਸੀਂ ਪਹਿਲਾਂ ਆ ਜਾਣਗੇ। ਚਲੋ ਠੀਕ ਹੈ ਜੀ, ਬਾਕੀ ਦਿਖਾਉਂਦੇ ਆ ਹੋਰ ਆਪਾਂ ਜਿਹੜੇ ਕਾਰੋਬਾਰ ਚੱਲਦੇ ਆ।
ਲੋ ਜੀ, ਕੋਚ ਸਾਹਿਬ ਆਪ ਹੋ ਗਏ ਮੂਹਰੇ ਅੱਜ। ਰੰਗ ਪਤਾ ਨਹੀਂ ਲਾਉਂਦਾ, ਪਤਾ ਨਹੀਂ, ਬੁਰਸ਼ ਬਹੁਤ ਸੋਹਣਾ। ਹੈਂ, ਲੋਟ ਨਹੀਂ ਆਉਂਦਾ ਕੰਮ, ਡਰਦਾ ਡਰਦਾ ਕਰਨੇ ਤੇ। ਇਹ ਲੋ ਵੀ ਝੌਂਪੜੀ ਨੇ ਲੱਗ ਗਿਆ ਪੈਣ ਟੀਨਾਂ ਵੀ। ਕਹਿੰਦੇ ਵੀ ਇਹ ਇੱਕਣੇ ਪੈ ਜਾਂਦੀਆਂ ਟੀਨਾਂ ਜਿੱਕਣਾ ਹੁਣ ਪਾਈਆਂ ਵੀਆਂ। ਭਾਵੇਂ ਕਹਿੰਦੇ ਪੁੱਠੀਆਂ, ਹੁਣ ਕਹਿੰਦੇ ਵੀ ਇੱਕਣੇ ਰੱਖਣੀਆਂ ਇਹ, ਵੀ ਉੱਪਰ ਡਿਜ਼ਾਈਨ ਗੱਲ ਲੱਗਦੀ ਬਣਾ ਦੇਣਾ ਉੱਪਰ ਵੀ ਇਹੋ ਜਿਹੇ ਪਾਤੇ ਸਿੱਧੀਆਂ ਕਰਕੇ। ਵੈਸੇ ਹੈ ਇੱਧਰਲਾ ਪਾਸਾ ਸਿੱਧਾ ਤਾਂ, ਕਿਉਂਕਿ ਤਾਂ ਪਾਣੀ ਦੇ ਪਤੇ ਟੀਨ ਉੱਪਰ ਤੇ ਬਹੁਤ ਛੇਤੀ ਗਿਰਦਾ। ਇਹ ਲੋਹੇ ਦੀ ਨਾ ਟੀਨ। ਆਹ ਦੇਖੋ। ਇੱਧਰਲੇ ਪਾਸੇ ਪਾਣੀ ਥੋੜ੍ਹਾ ਜਿਹਾ ਖੁਰਦਲਾ ਜਿਹਾ ਹੋ ਜਾਣੀ ਚਾਹੀਏ। ਬਾਕੀ ਬੱਦਲ ਦੀ ਚੜ੍ਹਾਈ ਬਾਈ ਬਹੁਤ ਅੱਜ ਫੇਰ।
ਨਾ ਨਾ, ਇਹਦੇ ਇੱਧਰ ਲਾ ਦੇਣਾ। ਆ ਦੇਖ ਉਰੇ, ਇਹਨਾਂ ਦਾ ਉੱਪਰ ਲੱਗਣਾ ਆ। ਪੈਪ ਨੀਵਾਂ ਕਰ ਲਈਏ ਮਾੜਾ ਜਿਹਾ।
ਉੱਧਰ ਵੀ ਲਾਏ ਦੇ।
ਇੱਥੇ ਲਾ ਦੇਣਾ ਪਹਿਲਾਂ ਜੋੜ ਕੇ, ਉੱਧਰ ਲਾ ਦੇਣਾ।
ਹਾਂ, ਪੂਰੀ ਲਾਈਨ ਲਾ ਦੇ ਨਾ।
ਬੱਲੇ ਆ ਦੋ।
ਆ ਪੂਰੀ ਲਾਈਨ ਲਾ ਦੇ, ਫਿਰ ਬਾਅਦ ਚ ਪੈਪ ਵੱਢ ਲੈਂਦੇ ਤਾਂ ਨਹੀਂ ਚੱਲਦਾ ਹੈਗਾ। ਡਰਨਾ ਨਹੀਂ ਹੈ ਸਾਨੂੰ।
ਆ ਮਾਸੜ ਜੀ, ਲੋਟ ਰਿਹਾ ਕੰਮ ਹੈ ਜੀ।
ਹੈਂ?
ਆ ਕੰਮ ਲੋਟ ਰਿਹਾ।
ਪਤਾ ਨਹੀਂ ਲੋਟ, ਇਹਨੂੰ ਤਾਂ ਹੋਰ ਤਰ੍ਹਾਂ ਲੱਗੀ ਜਾਂਦੀਆਂ ਹੈ।
ਮੈਂ ਤੁਸੀਂ ਕਹਿੰਦੇ, ਤੁਹਾਡਾ ਕੰਮ ਕਹਿੰਦੇ ਆ, ਤੁਹਾਡਾ ਕੰਮ ਕਹਿੰਦੇ ਆ।
ਤੁਸੀਂ ਕਹਿੰਦੇ ਵੀ ਸਿੱਧੀਆਂ ਪਵਾਤੀਆਂ, ਮੈਨੂੰ ਇਹ ਪੁੱਠੀਆਂ ਲੱਗੀ ਜਾਂਦੀਆਂ। ਮੇਰਾ ਤਾਂ ਕੰਮ ਲੋਟੇ ਆ।
ਇਹ ਤਾਂ ਪਏ ਪਏ ਤੇ ਪਤਾ ਲੱਗੂ ਹੁਣ ਸਿੱਧੀ।
ਵਧੀਆ। ਹੈ?
ਉਹ ਪਏ ਤੇ ਪਤਾ ਲੱਗੂ।
ਇੱਕ ਪਾਸੇ ਨੂੰ ਸਿੱਧੀਆਂ ਹੋਊਗਾ, ਅੰਦਰ ਸਿੱਧੀਆਂ ਹੋ ਜਾਊਗੀਆਂ। ਜਾਂ ਝੌਂਪੜੀ ਦੇ ਵਿੱਚ ਬੈਠਣਾ, ਅੰਦਰ ਸਿੱਧੀਆਂ ਲੱਗੂਗੀਆਂ ਇਹ।
ਇੱਕ ਪਾਸੇ ਸਿੱਧੀ ਹੈ ਹੀ ਆ, ਚਾਹੇ ਅੰਦਰ ਮਾਰ ਕੇ ਲਾ ਲਓ। ਐਵੇਂ ਤਾਂ ਅਸੀਂ ਕਹਿੰਦਾ ਅੰਦਰ ਮਾਰ ਕੇ ਲਾਈ ਚੱਲ ਬਾਈ।
ਇੱਕ ਪਾਸੇ ਨੂੰ ਸਿੱਧੀਆਂ ਤਾਂ ਹੈਗੀਆਂ ਹੀ ਆ।
ਹੋ, ਇੱਕ ਪਾਸੇ ਤਾਂ ਸਿੱਧੀਆਂ ਹੀ ਆ।
ਉਹੀ ਗੱਲ ਹੈ,
ਇੱਕ ਪਾਸੇ ਨੂੰ ਸਿੱਧੀਆਂ, ਇਹ ਤਾਂ ਮੰਨਦੇ ਆ ਅਸੀਂ।
ਉਹ ਆਪਾਂ ਨੇ ਅੰਦਰਲੀ ਸਾਈਡ ਬੈਠਣਾ, ਉਹੀ ਗੱਲ ਹੋ ਗਈ ਸਾਰੀ।
ਅੰਦਰਲੇ ਸਾਈਡ ਬੈਠਣਾ, ਠੀਕ ਹੈ।
ਇੱਧਰ ਬਾਈ ਬਾਅਦ ਚ ਲਾਉਂਗੇ, ਹੁਣ ਪੈਪ ਨਹੀਂ ਲੈ ਜਾਂਦਾ ਗ੍ਰਾਈਂਡਰ ਉਹ। ਨਾ ਨਾ, ਨਹੀਂ ਟੱਕਰ ਇਹ ਨਾ ਇੱਧਰ ਆ ਜਗ੍ਹਾ ਥੋੜੀ ਉਹ ਟੀਨਾ ਹੀ ਆਪਾਂ ਨੇ ਉਤਾਰਨਾ।
ਉਹ ਉੱਡੀ ਚੱਲਣੀ ਹੈ, ਵੇਖ ਲਓ ਕੰਮ ਯਾਰ।
ਹਾਂਜੀ, ਉਹ ਬਾਹਰ ਆਏ ਆ ਬਾਈ, ਕਿਤੇ ਰਾਜਸਥਾਨ ਦਾ ਆਏ ਆਪਾਂ।
ਬਹੁਤ ਮਸਾਲਾ ਪਾਉਂਦੇ ਤੁਸੀਂ।
ਹਾਂਜੀ।
ਮਸਾਲਾ ਹਾਂ ਬਹੁਤ ਪਾਉਂਦੇ ਆ।
ਮਸਾਲਾ ਤਾਂ ਪੈਂਦਾ ਹੀ ਹੈ।
ਤੁਸੀਂ ਉੱਪਰ ਤੇ ਸਟਾਰਟ ਕਰਨਾ ਹੈ ਕਿ ਥੱਲੇ ਤੇ?
ਥੱਲੇ ਤੇ ਸਟਾਰਟ ਕਰਦੇ ਹਾਂ।
ਅੱਛਾ, ਇਹਦੇ ਪਰ ਹੁਣ ਤੁਸੀਂ ਪੈਰ ਰੱਖ ਕੇ ਚੜੋਗੇ ਉੱਪਰ ਨੂੰ, ਜਾਂ ਉੱਪਰ ਜਾਣਾ ਫਿਰ ਪੈਰ ਰੱਖਣ ਰੱਖੋਗੇ ਉੱਪਰ?
ਹਾਂਜੀ। ਰੱਖ ਲੈਂਦੇ ਵੈਸੇ।
ਡਿਜ਼ਾਈਨ ਇਹਦਾ ਤਾਂ ਥੱਲੇ ਰਹਿ ਗਿਆ, ਇੱਥੇ ਥੱਲੇ ਲੱਗੂਗਾ ਲੱਗ।
ਹਾਂਜੀ।
ਆ ਜਿਹੜਾ ਤੁਸੀਂ ਵਧਮਾ ਲਾਇਆ ਬਾਈ, ਇਹਦੇ ਅੰਦਰ ਸੇ ਲਾਉਂਗੇ ਕਹਾਂ ਅਸੀਂ ਪੱਥਰ?
ਮਾਲ ਲੱਗਣਾ ਹੀ, ਪਹਿਲਾਂ ਮਸਾਲਾ ਲੱਗੇਗਾ, ਫਿਰ ਪੱਥਰ ਲੱਗੂਗਾ।
ਠੀਕ ਹੈ, ਬਾਕੀ ਲੱਗਣੀ ਆਤੀ ਆ।
ਲਿਆ ਪੱਥਰ ਲਾਉਣਾ।
ਮੈਂ ਇੱਕ ਬੰਦੇ ਨੇ ਬਾਹਰ ਤੇ ਗਿਆ, ਕਹਿੰਦਾ ਵੀ ਜਿਹੜਾ ਬੰਦਾ ਟਾਇਲ ਦੇ ਉੱਪਰ ਬੈਠ ਕੇ ਲਾਉਂਦਾ ਉਹ ਅਸਲੀ ਟਾਇਲ ਲੱਗਦੀ ਹੈ। ਵੀ ਟਾਇਲ ਵੀ ਉੱਪਰ ਬੈਠ ਕੇ ਲਾਉਣੀ ਚਾਹੀਦੀ ਹੈ। ਇੱਕ ਖੂੰਜੀ ਵਾਲੀ ਲਾ ਦੋ, ਮੁੜ ਕੇ ਸਾਰੀ ਜਿੱਕਣਾ ਹੁਣ ਤੂੰ ਬੈਠਾ ਪੱਥਰ ਦੇ ਉੱਪਰ ਲਾਏ ਦਾ ਇਹਦੇ ਵੀ ਲੱਗਣੀ ਇੱਕਣਾ ਚਾਹੀਦਾ ਉੱਪਰ ਬੈਠ ਕੇ।
ਉੱਪਰ ਥੱਲੇ ਬੈਠ ਕੇ ਮਤਲਬ ਨਹੀਂ ਹੈਗਾ।
ਅੱਛਾ, ਨਹੀਂ ਟਾਇਲ ਵਾਲਾ ਬੈਠਣ ਨਹੀਂ ਦਿੰਦਾ ਉੱਪਰ, ਉਹਤੇ ਚੜ੍ਹਨ ਵੀ ਨਹੀਂ ਦਿੰਦਾ ਉਹਦਾ।
ਜੇ ਪੋਲੇ ਹੀ ਹੋਊਗੀ ਤਾਂ ਬੈਠ ਕਿੱਦਾਂ ਹੋਊਗਾ?
ਹਾਂ
ਜੇ ਪੋਲੇ ਹੀ ਨਹੀਂ ਰਹਿਣੀ ਹੈ, ਬੈਠ ਜਿੱਦਾਂ ਮਰਜ਼ੀ ਆ ਜਾਓ। ਇਹ ਹੈਗਾ ਪਰ ਥੋੜ੍ਹਾ ਜਿਹਾ ਫਿਰ ਵੀ ਖੁੰਝੇ ਖਾਂਝੇ ਦਾ ਰੱਖਣਾ ਪੈਂਦਾ ਥੋੜ੍ਹਾ। ਲੈ ਵੀ ਉੱਪਰ ਕਰ। निकाल हाँ, उठा के रख पत्थर, उठा के रख, उठा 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 उठा।
ਬੜਾ ਉਧਰ।
रुक जा, उठा तो बिल्कुल उठा पत्थर, उठा बिल्कुल उठा ले ऊपर को। वो भी टुकट हो गए। नहीं आपका ये कट्टो कट रे। अरे यार लड़ाई कम है गई, हटा।
ਬਾਈ ਮੰਡ 'ਚ ਪਹੁੰਚੇ ਵੀ ਅੱਜ ਜੱਗੇ ਦੇ ਕਹਿੰਦੇ ਵੀ ਆਹ ਤੂੜੀ ਦਾ ਬਹੁਤ ਪਈ ਜੱਗੇ ਮੰਡ 'ਚ ਯਾਰ ਹੁਣ।
ਬਹੁਤ ਤੂੜੀ ਪਈ ਆ ਪੱਧਰ ਦੀ ਇਹਦੀ।
ਇਹ ਬਣਾਉਣੇ ਉਹਨੇ ਕਿ ਬਣਾਉਣੇ ਮੀਂਹ ਕਰਕੇ ਰਹਿ ਗਈ ਹੁਣ ਇਹ। ਅੱਛਾ, ਮਹਾ ਕਈ ਹੁਣ ਬਣਾਉਣੇ ਨੂੰ ਫਿਰ ਤੇਰੇ ਹੀ ਪਈ ਬਣਾਉਣ ਦਾ।
ਉਹ ਪਈ ਪਈ ਆ। ਹਾਂ, ਮੇਰੇ ਉਹ ਏਰੀਆ ਹੀ ਪਿਆ ਸਾਰਾ ਉਹ।
ਬੱਲੇ ਬੱਲੇ ਬੱਲੇ, ਬਹੁਤ ਬਾਈ ਬੱਦਲ ਵੀ ਅੱਜ ਵੀ ਬਹੁਤ ਹੋਇਆ ਬੱਦਲ ਬਈ। ਬਹੁਤ ਤੂੜੀ ਘੱਟ ਬਣੀ ਮੁਰੇ, ਅਸੀਂ ਤਾਂ ਕਿਹਾ ਵੀ 10% ਰਹਿ ਗਈ ਕਿਤੇ ਬਣਾਉਣੇ ਵਾਲੀ।
ਨਾ, ਬਹੁਤ ਰਹਿੰਦੀ ਤੂੜੀ ਦਾ। ਕਾਤਰੀ ਬਥੇਰੇ ਕਰਨੀ ਸੀ ਅੱਜ।
ਉਹ ਬਾਈ ਗੰਨਾ ਜੱਗੇ ਦਾ ਜਿਹੜਾ ਪਹਿਲਾਂ ਆਪਾਂ ਨੇ ਬੀਜਿਆ, ਇੱਕ ਵਾਰ ਤੁਹਾਨੂੰ ਦਿਖਾਇਆ ਤਾਂ ਗੰਨਾ ਹੋਇਆ ਸੋਹਣਾ ਵਧੀਆ ਤਕੜਾ ਦਾ। ਜੱਗੇ ਨਿਕਲਿਆ ਕੁਛ ਪਤਾ ਸਕਦਾ
450 ਨਿਕਲਿਆ।
ਕਿੱਲੇ ਦਾ ਉਹਨੇ ਨਿਕਲਿਆ ਜਿੰਨੀ ਸੇਵਾ ਕਰੀ। ਇਹ ਬੀਜ ਦਾ ਫਰਕ ਹੈ ਕੁਛ।
ਸਿੱਧਾ ਦਾ ਥੋੜਾ ਜਿਹਾ। ਇਹ 95, ਉਹ 18 ਦਾ।
ਆਹ ਉਰੇ ਤੇ ਆਹ ਲੱਗ ਗਿਆ ਫਿਰ ਤਾਂ ਹੀ ਦਿਖਦਾ।
ਹਾਂ, ਜੰਮਣ ਚ ਸਿੱਧਾ ਰਹਿ ਗਿਆ ਜੇ ਆਪਾਂ ਪੜ ਪੜ ਕੇ ਦੇਖਦੇ ਤੇ।
ਹਾਂ ਠੀਕ ਹੈ।
ਐਤਕੀ ਸੋਹਣਾ ਹੁਣ ਦੇਖਦੇ ਆ।
ਆਹ ਇਹ ਕਿਹੜਾ 95 ਹੈ?
ਹਾਂ, ਇਹ 95 ਆ, ਉਹ ਖੰਬੇ ਤੱਕ, ਉਹਦੇ ਪਰੇ ਤੱਕ।
ਫੁੱਟੇ ਵੇ ਦੋਹੇ ਬਹੁਤ ਆ ਗੰਨੇ ਤੇਰੇ।
ਉਹ ਪਹਿਲਾਂ ਵੱਢਿਆ, ਇਹ ਲੇਟ ਵੱਢੀ, ਆਖਰੀ ਪਰਚੀ ਇਹ ਤੀ। ਇਹ ਤਾਂ ਕਰਕੇ ਥੋੜਾ ਛੋਟਾ, ਉਧਰ ਬਥੇਰਾ ਫੁੱਟਿਆ।
ਹਾਂ ਇਹਦਾ ਹਾਂ ਇੱਕ 88 ਹੁੰਦਾ ਇੰਨਾ ਫੁੱਟਿਆ ਵਾ।
ਇਹਦਾ ਮਾਲ ਵੀ ਹਰਿਆਈ ਲਾਤੀ ਤਾਂ ਪੱਲੀ ਭਕਾਣਾ ਲਾਇਆ ਤਾ ਤੰਗੜਾ।
ਅੱਛਾ, ਮੈਂ ਕਹਿੰਦਾ ਰੋਡ ਜ਼ਿਆਦਾ ਘਾਣੇ ਵੀ ਖਰਾਬ ਕਰ ਰਿਹਾ, ਇੰਨਾ ਵੀ ਨਾ ਪਾਇਆ ਕਰੋ ਮਾਲ ਇਹਦੇ।
ਨਹੀਂ ਨਹੀਂ, ਘਾਣੇ ਨਾਲ ਲੈ ਫੜ ਮੋਟਰ ਮੈਂ ਪੌੜੀ ਚੱਕ ਲੈਣੀ।
ਸਟੈਂਡ ਪਰ ਲਾ ਦੇ ਇਹਨੂੰ।
ਹੁਣ ਕੱਖ ਫਿਰ ਸਪਰੇਅ ਕਰਨੀ ਆ।
ਕੱਖ ਦੀ ਸਪਰੇਅ ਕਰ ਫਿਰ ਇਹਨੂੰ ਕਰ ਕਰਨੀ।
ਮੌਸਮ ਨਹੀਂ ਦਿੰਦਾ ਸਾਥ, ਅੱਜ ਸਵੇਰੇ ਆਉਣ ਲੱਗਿਆ ਤਾਂ ਪੰਪ 'ਚ।
ਯਾਰ ਨਾਲ ਕਹਿੰਦੇ ਗਿੱਲੇ 'ਚ ਹੁੰਦੀ ਆ ਉਹ।
ਗਿੱਲਾ ਹੀ ਆ, ਪੈਰ ਘਟਦਾ।
ਆ ਫਿਰ ਇਹ ਜਿਹੇ ਕਰ ਦੋ।
ਤੇ ਮਾੜਾ ਜਿਹਾ ਮੌਸਮ ਦਾ ਸਾਥ ਦੇਵੇ।
ਹੈ ਧਲੀਆਂ ਜੀਆਂ ਕੱਖ ਦੀਆਂ।
ਹਾਂ, ਕਿਤੇ ਕਿਤੇ ਗੜਾਤਾ ਤਾਂ ਨਾ ਪਹਿਲਾਂ।
ਜਿਕਣਾ ਉਹ ਧਲੀ ਜੀ ਆ ਕੱਖ ਦੀਆਂ। ਹਾਂ।
ਬਾਈ ਦੀ ਸਿਹਤ ਨੂੰ ਤੇਰੀ ਆ ਡੌਲ ਦੀ ਸਿਹਤ ਨੂੰ ਪਰੇ 95 ਤੱਕ।
ਇੱਕ ਸਪਰੇਅ ਕਰਦੇ, ਇੰਨੇ ਨੂੰ ਫਿਰ ਇਹਨੇ ਦੱਬ ਲੈਣਾ।
ਮੋਲੀ ਲਿਆ ਪੌੜੀ ਚੱਕ ਕੇ। ਹਾਂ, ਫੇਰ ਪਤਾ ਲੱਗ।
ਇੰਨੇ ਦੱਬ ਲੈਣਾ ਇਹਨੇ।
ਹਾਂ।
ਕਿਆ ਹਾਲ ਹੈ ਜੀ?
ਬਸ ਵਧੀਆ ਜੀ।
ਨੇ ਚੱਕ ਕੇ ਪੌੜੀ।
ਕਣਕ ਬੀਜਣੀ ਤੇ ਹੈਗੀ ਫਿਰ?
ਬੁਖਾਰ। ਹਾਂਜੀ।
ਕਣਕ ਨਹੀਂ ਦੀ ਬੀਜੀ?
ਬੀਜੀ ਵੀ ਦੀ।
ਜਿੱਜੀ ਹੋਈ ਸੀ।
ਉਹ ਖੇਤ ਜਿਹੜਾ ਮੈਂ ਵਾਹ ਗਿਆ, ਉਹ ਤਾਂ ਤੇਰੇ ਕੋਲ ਹੈਗਾ ਤਾਂ।
ਹਾਂ, ਇਹਨੇ ਲੈ ਲਿਆ ਜੱਗੇ ਨੇ ਜੀ ਫਿਰ।
ਉਹ ਨਹੀਂ ਤਾਂ ਹੈਗਾ।
ਇਹ ਜੱਗਾ ਹਟਦਾ ਨਹੀਂ ਹੈਗਾ।
ਪਤਾ ਨਹੀਂ ਹੈਗਾ, ਇਹ ਪੰਗੇ ਲੈਂਦਾ।
ਅੱਛਾ।
ਇਹ ਨਹੀਂ ਹਟਿਆ ਹੈਗਾ।
ਮੈਂ ਛੱਡਤੀ, ਉਹ ਮੋਟਰ ਨਹੀਂ ਦਿੰਦੇ ਤੇ ਜੀ।
ਠੀਕ ਹੈ।
ਇਹਨੂੰ ਮੋਟਰ ਨਹੀਂ ਦੇ ਦਿੰਦੇ।
ਮੈਂ ਉਹੀ ਕਿਹਾ, ਉਹੀ ਕਹਿੰਦਾ ਮਾਰੀ ਕਣਕ ਕਹਿੰਦੀ ਉੱਥੇ, ਕਹਿੰਦਾ ਮਹਾ ਉਹ ਤਾਂ ਯਾਰ ਉਹ ਬਾਹ ਕੇ ਮੈਂ ਉਹਦੇ ਖੇਤ ਆਇਆ ਤਾ।
ਇਹਦੇ ਕੋਲ ਇੱਧਰ ਤਾਂ ਉਹ ਗਿੱਲਾ ਕੁਛ ਘਰ ਪਿੱਛੇ ਦੇ।
ਅੱਛਾ, ਨਿਬੜ ਗਿਆ।
ਹਾਂਜੀ ਹਾਂ।
ਹਾਂ, ਲੈ ਚੱਕ ਕੇ ਪੌੜੀ ਫਿਰ।
ਵਧੀਆ ਰਿਹਾ, ਵਧੀਆ ਰਿਹਾ।
ਪੌੜੀ ਤੇ ਵੀ ਭਾਰੀ ਬਹੁਤ ਆ ਨਾ।
ਉਹਦੀ ਆ, ਮੈਂ ਫਾਰਮ ਵਾਲੇ ਦੇ ਲੈ ਕੇ ਆਇਆ।
ਲਓ ਜੀ, ਮੀਂਹ ਵਾਲਿਆਂ ਦਾ ਕੱਢਤੇ ਧੂੜ ਹੁਣ ਵੀ ਕਣੀਆਂ ਫੇਰ ਲੱਗ ਗਈਆਂ ਗਿਰਨ। ਅੱਜ ਦੇਖਦੇ ਆਪਾਂ ਕਰਦੇ ਹੀਲੇ ਦਾ ਵੀ ਹੁਣ ਉਸ ਲੋਟ ਜਿਹਾ ਨਹੀਂ ਕੰਮ, ਸਿਸਟਮ ਜਿਹਾ ਹਾਲਾਤ ਤਾਂ ਇਹਨਾਂ ਮੀਂਹ ਵਾਲਿਆਂ ਦਾ। ਬਾਕੀ ਬਾਜਰਾ ਇਹਦੇ 'ਚ ਵੀ ਜੰਮਿਆ ਆ, ਮੀਂਹ ਕਰਕੇ ਥੋੜਾ ਜਿਹਾ ਦਿਖਦਾ ਘੱਟ। ਬਾਜਰਾ ਬਹੁਤ ਸੋਹਣਾ ਜੰਮਿਆ ਹੋਇਆ। ਇਹ 'ਚ ਆਪਾਂ ਨੇ ਰੇਹ ਪਾਇਆ ਨਹੀਂ, ਦੋ ਕੁ ਦਿਨ ਲੇਟ ਤਾਂ। ਉਹ ਦੇਖੋ ਉਧਰ ਨੂੰ ਹਰਿਆਈ ਲੱਗ ਗਈ ਵੱਜਣ। ਵੀ ਦਿਨ ਪਰ ਦਿਨ ਫਰਕ ਪਈ ਜਾਣਾ, ਪਰ ਮੀਂਹ ਵਾਲੇ ਦਾ ਹੁਣ ਕੁਛ ਲੱਗਦਾ ਨਹੀਂ, ਬੱਦਲ ਹੈ ਬਹੁਤ ਚੜਿਆ ਵਾ। ਬਾਕੀ ਮਹਾਂ ਵਾਲਾ ਤਾਂ ਮੈਨੂੰ ਇਹੋ ਜਿਹੀ ਕੰਮ ਲੱਗਦਾ, ਦੇਖਦੇ ਹੀ ਕਿਆ ਬਣਦਾ ਉਹਨਾਂ ਦਾ, ਹੌਲੀ ਹੌਲੀ ਕਰਦੇ ਆ ਉਹਨਾਂ ਨੂੰ ਸੈੱਟ ਫਿਰ, ਨਹੀਂ ਫਿਰ ਤਿੰਨੇ ਘਰੇ ਬਾਹ ਕੇ ਆਪਾਂ ਨੇ ਬੀਜ ਦੇਣੇ। ਇੱਧਰ ਸਾਡੀ ਫੌਜ ਬੈਠੀ ਹੈ ਵੀ ਹੋਇਆ ਹਿਸਾਬ ਕਿਤਾਬ ਪਤਾ ਹੀ ਨਹੀਂ ਇਹਨਾਂ ਦਾ। ਇੱਕਣਾ ਬੈਠਾ ਹੱਥ ਰੱਖੇਗਾ ਟੇਢਾ ਜਾਂ ਢਿੱਲਾ ਜਿਹਾ ਹੋ ਗਿਆ।
हाँ जी।
ਹੋ ਗਏ ਪੈਸੇ ਇਕੱਠੇ ਕਿ ਨਹੀਂ?
नहीं भाई।
ਨਹੀਂ, ਤੁਸੀਂ ਟਾਈਮ ਇੱਕ ਦਓ ਅਗਲੇ ਨੂੰ ਵੀ ਇੰਨੇ ਟਾਈਮ ਗੱਲ ਜਾਣਾ ਭਾਈ ਅਸੀਂ।
टाइम तो बहुत दिन पहले से दे रहा था, अभी तक भी टाइम में वो देता है।
ਨਹੀਂ ਨਹੀਂ, ਟਾਈਮ ਤੁਸੀਂ ਕੱਲ ਮੈਨੂੰ ਕੱਲ ਕਿਹਾ।
सभी दे दिया, सभी दे दिया, वो संत ने नहीं दिया।
ਅੱਛਾ।
जब काम खत्म हो गया तो वो बोलते हैं कि चल मैं मोटर पर जाकर फाड़ा देगा।
ਉਹਦਾ ਕਿੰਨਾ ਵੱਢਿਆ ਸੰਸਾ ਤੁਸੀਂ?
4 किला से ऊपर है।
ਅੱਛਾ, ਫਿਰ ਉਹਨੂੰ ਫਿਰ ਕਰਨਾ ਤਾਂ ਫੋਨ ਕਿਆ ਕਹਿੰਦਾ, ਕਰ ਦਿੰਦਾ?
तो वो आज 2-3 रोज पहले फोन किया कि बस हम सबको काम मुक गया, अब हिसाब कर दो। बोलते तेरा काम मुक गया, मेरा थोड़ी मुक गया, 4 रोज के बाद ले लेना, फिर 4 रोज हो गया।
ਅੱਛਾ, ਠੀਕ ਹੈ। ਆਜੂ 15-15 ਹਜ਼ਾਰ ਕੱਲੇ ਕੱਲੇ ਨੂੰ
हाँ जी, आ जाएगा।
ਆ ਜਾਏਗਾ।
हाँ जी।
ਮੈਂ ਕਹਿੰਦਾ 15 ਕੁ ਦਿਨ ਕਰੀ ਹੋਣੀ ਵਢਾਈ।
15 ਕੁ ਦਿਨ ਹੀ ਚੱਲਿਆ ਕੰਮ, ਵਿੱਚ 2-3 ਦਿਨ ਦਾ ਵਿਹਲੇ ਵੀ ਰਹੇ ਆ। ਜਾਣੀ ਜਾਓਗੇ ਹੁਣ ਹਿਸਾਬ ਹੋ ਜਾਂਦਾ ਹੀ ਫਿਰ। ਹੈਂ। ਠੀਕ ਹੈ, ਠੀਕ ਹੈ। ਕਰ ਲਓ, ਫੇਰ ਕਰ ਲਓ ਇੱਕ ਅੱਧੀ ਵਾਰ ਫੋਨ ਅਗਲੇ ਨੂੰ ਵੀ ਅਸੀਂ ਜਾਣਾ ਭਾਈ। ਕਿੰਨਾ ਔਖਾ ਹੋ ਜਾਂਦਾ ਜੀ ਬੰਦੇ ਦਾ ਜਾਣੇ ਦਾ ਥੋੜ੍ਹਾ ਜਿਹਾ। ਹੁਣ ਇੱਕ ਬੰਦੇ ਪਿੱਛੇ ਰੁਕ ਕੇ ਬੈਠ ਗਏ ਕਿ ਹਿਸਾਬ ਕਿਤਾਬ ਕਰਕੇ ਜਾਣਾ ਪੈਣਾ ਇਹਨਾਂ ਨੂੰ ਸਾਰਾ। ਵੀ ਤਕਰੀਬਨ ਇਹ 10 ਬੰਦੇ ਤੇ 10 ਵਜੇ ਤੇ ਇਹਨਾਂ ਨਾਲ ਅੱਠ ਕੁ ਬੰਦਿਆਂ ਨੇ ਚੱਲੀ ਜਾਣਾ, ਦੋ ਬੰਦੇ ਸਾਡੇ ਉਰੇ ਫੇਰ ਆ ਜਾਣੇ ਮੋਟਰ ਪਰ। ਉਹ ਵਧੀਆ ਨਾਲੇ ਫਾਰਮ ਫੂਰਮ ਦੀ ਰਾਖੀ ਬੈਠੇ ਰਹਿੰਦੇ ਆ ਵੀ ਨਾਲੇ ਦਿਹਾੜੀ ਉਰੇ ਮਿਲੀ ਜਾਂਦੀ ਉਹਨਾਂ ਨੂੰ, ਇੰਨਾ ਕੰਮ ਚੱਲੀ ਜਾਂਦਾ। ਤਾਂ ਇੰਨਾ ਟਾਈਮ ਇਹਨਾਂ ਨੇ ਫੇਰ ਆ ਜਾਣਾ। ਬਾਕੀ ਮੀਂਹ ਵਾਲੇ ਨਾਲ ਫੇਰ ਫੜ ਲਿਆ ਜ਼ੋਰ ਥੋੜ੍ਹਾ ਜਿਹਾ। ਦੇਖਦੇ ਆਪਾਂ ਮਹਾਂ ਨੂੰ, ਜੇ ਤਾਂ ਚੱਲਿਆ ਨਾ 10 ਕੁ ਦਿਨ ਚ ਪਤਾ ਲੱਗ ਜਾਣਾ ਸਾਰਾ ਕੁਛ, ਜਿਹਦਾ ਫੁੱਲ ਫਲ ਜਾ ਆਉਂਦਾ ਦੇਖਿਆ। ਵੀ ਹੁਣ ਅੱਜ ਮੈਨੂੰ ਇੱਕ ਬਾਈ ਕਹਿੰਦਾ ਥੋੜ੍ਹਾ ਜਿਹਾ ਪਛੇਤੇ ਹੋ ਗਏ ਉਹਦੇ ਕਰਕੇ, ਨਹੀਂ ਤਾਂ ਫਿਰ ਆਪਾਂ ਤਿੰਨੇ ਕਿਆਰੇ ਵਾਹ ਕੇ 10 ਕੁ ਦਿਨ ਤੱਕ ਬਾਜਰਾ ਅਲੱਗ, ਨਾਲੇ ਦੂਆ ਲਾਓ ਜਾਂ ਅਲੱਗ ਹੋ ਜਾਊਗਾ, ਨਹੀਂ ਇਕੱਠਾ ਹੀ ਫਿਰ ਇੱਕੇ ਸਾਰਾ ਇਕੱਠਾ ਹੋ ਜਾਂਦਾ। ਬਾਕੀ ਐਹਣ ਕੱਲ੍ਹ ਬਹੁਤ ਪਈ ਹੈ ਜੋਰ, ਐਹਣ ਹੋਰ ਪਾਸੇ ਹੀ ਪੈਂਦੀ ਦੇਖੀ ਹੈ ਕਈ ਪਾਸੇ। ਸਾਡੇ ਕੱਲ੍ਹ ਜਾਣੀ ਮੀਂਹ ਪਿਆ ਸਵੇਰ ਟਾਈਮ ਵੀ, ਫੇਰ ਸ਼ਾਮ ਨੂੰ ਮੀਂਹ ਆਇਆ, ਆਪਾਂ ਨੇ ਲਾਈਵ ਵੀ ਹੋਏ ਦਿਖਾਏ ਤੇ ਮੀਂਹ ਦੇ ਵਿੱਚ ਕੋਈ ਕੋਈ ਡਾਲਾ ਤਾਂ ਗਿਰਿਆ ਆਪਣੇ, ਪਰ ਇੱਥੇ ਆ ਸਾਡੇ ਖੇਤਾਂ 'ਚ ਉਰੇ ਬਹੁਤ ਪਈ ਹੈ। ਉਰੇ ਇੱਕ ਵਾਰ ਧਰਤੀ ਚਿੱਟੀ ਚਿੱਟੀ ਕਰਤੀ ਤੀ। ਇੱਧਰ ਨੂੰ ਮੰਡ 'ਚ ਨੂੰ ਵੀ ਖਾਸੀ ਪਈ ਹੈ। ਇੱਧਰ ਨੂੰ ਐਂ ਸ਼ਰਲਾ ਜਿਹਾ ਹੁੰਦਾ ਇਹ, ਐਂ ਲੱਗ ਜਾਂਦਾ ਫਿਰ ਸ਼ਰਲੇ ਜਿਹੇ ਦੇ ਟਾਈਪ ਗਲੇ ਪੈਂਦੀ ਹੈ। ਆ ਫੁੱਲ ਵਾਲਾ ਸਾਰਾ ਐਹਣ ਦਾ ਹੀ ਝਾੜਿਆ ਵਾ। ਪਰ ਹੁਣ ਇਹਨਾਂ ਨੂੰ ਕਿਹੜੇ ਫਲਾਂ ਨੂੰ ਕੋਈ ਫਲਿਆ ਨਹੀਂ, ਕੋਈ ਫਲ ਪਿਆ ਨਹੀਂ ਹੈਗਾ, ਵਧਣ ਲੱਗ ਗਏ ਸਮਕਾ, ਮੀਂਹ ਪੈਣ ਲੱਗ ਗਏ। ਬੇਲ ਜੀ ਵਾਲਾ ਸਿਸਟਮ ਬਣ ਗਿਆ ਇਹਨਾਂ ਦਾ ਮਹਾਂ ਦਾ ਵੀ। ਆਹ ਦੇਖੋ, ਇਹ ਕੱਲ੍ਹ ਦੇ ਨਵੇਂ ਨਿਕਲੇ ਪੱਤੇ ਇਹਨਾਂ ਦੇ, ਬੇਲ ਵਾਲਾ ਸਿਸਟਮ ਹੈ ਵੀ ਇਹ ਲੋਟਣ ਮੁਸ਼ਕਲ ਹੈ ਮੈਨੂੰ ਲੱਗਦਾ। ਬਾਕੀ ਆਪਣੇ ਦੇਖਦੇ ਭਾਈ ਕਿਆ ਕੋਈ ਕਰਦੇ, ਦੇਖਣ ਨੂੰ ਤਾਂ ਵੀ ਸੋਹਣੇ ਲੱਗਦੇ ਆ। ਚਲੋ ਜੇ ਸਾਈਡਾਂ ਪਰ ਵੀ ਸੋਹਣੇ ਜਿਹੇ ਰਹੇ, ਫਿਰ ਵੀ ਆਪਾਂ ਨੇ ਕੁਛ ਨਾ ਕੁਛ ਰੱਖ ਲੈਣੇ ਹੋ ਜਾਣਾ। ਇੰਨਾ ਬਾਜਰਾ ਵੀ ਕਿਹੜੇ ਜ਼ਿਆਦਾ ਪਾਣਾ ਡੰਗਰਾਂ ਨੂੰ। ਲੋ ਬਾਈ ਜੀ, ਮੀਂਹ ਅੱਜ ਫੇਰ ਪੈ ਲਿਆ। ਤੀਹੇ ਜੇ ਪਹਿਰ ਇਹਨਾਂ ਝੱਟ ਲਾਤੀ ਆ ਕੇ। ਸਮਝ ਲਓ ਵੀ ਇਹ 1 ਵਜੇ ਪੈਣ ਲੱਗ ਗਿਆ, 1:15 ਵਜੇ, 1 ਵਜੇ ਤੇ ਉਹੀ ਬਸ ਝੜੀ ਵਾਲਾ ਕੰਮ ਕਰਿਆ ਨਾ, ਜਾਣੀ ਨਾ ਪਾਣੀ ਖੜਦਾ ਤਾਂ ਧਰਤੀ ਕਰਤੀ ਗਿੱਲੀ, ਵੀ ਫੇਰ ਵੀ ਬਚਾਓ ਹੋ ਗਿਆ। ਜ਼ਿਆਦਾ ਜਿੱਕਣਾ ਹੁਣ ਜ਼ਿਆਦਾ ਮੀਂਹ ਪੈ ਜਾਵੇ, ਉਹਦੇ ਵਿੱਚ ਆਪਣੀ ਚਰੀ ਜਿਹੜੀ ਬੀਜੀ ਵੀ, ਜਿੱਕਣਾ ਉਹ ਚਰੀ ਬੀਜੀ ਵੀ ਆ, ਪਰ ਲੱਗ ਗਈ ਚਰੀ ਹਰਿਆਈ ਮਾਰਨ, ਫਿਰ ਇਹਨਾਂ ਪਰ ਅਸਰ ਜ਼ਿਆਦਾ ਪੈ ਜਾਂਦਾ, ਮਾਰ ਦਿੰਦੀ ਬਾਜਰਾ ਬੂਜਰਾ। ਹੁਣ ਉੱਥੇ ਦੇਖਿਆ ਜੀ, ਐਹਣ ਕੱਲ੍ਹ ਪਈ ਹੈ ਜਿਹੜੀ, ਕੱਲ੍ਹ ਵਾਲੀ ਐਹਣ ਨੇ ਮਿੱਟੀ ਮੁੱਟੀ ਜੀ ਖਾਸੀ ਬਾਜਰੇ ਪਰ ਨੂੰ ਹਿਲਾਈ ਵੀ, ਬਾਜਰਾ ਹਲੇ ਮਿੱਟੀ ਘੱਟ ਕਰਕੇ ਦੇਖਦਾ। ਬਾਕੀ ਹੋ ਜਾਣਾ ਕਾਮਯਾਬ ਉਹਨਾਂ ਪਹਿਲਾਂ ਪਹਿਲਾਂ ਇੱਕਣੇ ਲੱਗਦਾ। ਪਹਿਲੀ ਵਾਰ ਵੀ ਆਪਾਂ ਨੂੰ ਐਂ ਲੱਗਦਾ ਵੀ ਖੇਤ ਛਿੱਦਾ ਬਾਜਰਾ, ਉਹਦੇ ਬਾਅਦ ਇਹ ਬਹੁਤ ਸੋਹਣਾ ਹੋਇਆ।
ਬਾਕੀ ਬਰਸੀਨ ਵਾਲੇ ਹੋਏ ਕੰਮ ਖਤਮ ਹੁਣ। ਇੱਕ ਦੀ ਸੁੰਡੀ ਨੇ ਜ਼ਿਆਦਾ ਮਾਰ ਕਰੀ ਇਹਦੇ ਪਰ, ਸਪਰੇਅ ਵੀ ਆਪਾਂ ਨੇ ਕਰੀ ਇਹਦੇ ਪਰ, ਪਰ ਇਲਾਜ ਹੋਇਆ ਨਹੀਂ ਸੁੰਡੀ ਦਾ। ਪੱਤਾ ਤਾਂ ਛੱਡਿਆ ਹੀ ਨਹੀਂ ਹੈਗਾ, ਡੰਡਾ ਰਹਿ ਗਿਆ। ਹੁਣ ਇਹਦਾ ਆਪਾਂ ਨਾ ਬੀਜ ਵੀ ਨਹੀਂ ਰੱਖ ਸਕਦੇ ਹੈਗੇ, ਕਿਉਂਕਿ ਜਿਹੜਾ ਆਹ ਚੀਜ਼ ਹੈ ਇਹ ਵੀ ਥੋਥੀ ਜਿਹੀ ਹੈ, ਇਹ 'ਚ ਕੁਛ ਨਹੀਂ ਹੈਗਾ, ਖਾਲੀ ਹੈ। ਪਿਛਲੀ ਵਾਰ ਬੀਜ ਹੋ ਗਿਆ ਤਾਂ ਪਿਆ ਹਲੇ ਵੀ ਬੀਜ ਆਪਣੇ ਕੋਲ ਪਿਛਲੀ ਵਾਰ ਵਾਲਾ ਦਾ, ਪਰ ਇਹ ਤਾਂ ਹੁਣ ਵਿੱਚੇ ਵਾਹੁਣੇ ਵਾਲਾ ਕੰਮ ਹੈ। ਕਿ ਸਭ ਹੈ ਖਾਲੀ ਹੈ, ਕਿਸੇ ਦੇ ਵਿੱਚ ਨਹੀਂ ਹੈਗਾ ਕੋਈ ਵੀ ਬੀਜ ਹੈਗਾ। ਬਾਕੀ ਜਿਹੜਾ ਮੀਂਹ ਪਿਆ, ਜਿਕਣਾ ਹੁਣ ਚਰੀਆਂ ਚੁਰੀਆਂ ਬੀਜਣੇ ਵਾਲਾ ਕੰਮ ਹੋਇਆ ਵਾ, ਵੀ ਕਿਸੇ ਨੇ ਚਰੀ ਬੀਜਣੀ ਹੈ, ਬਾਜਰਾ ਚਿਕਣਾ ਬੀਜਣੇ ਵਾਲਾ, ਗਿੱਲ ਪੂਰੀ ਕਰਤੀ। ਪਰ ਬੱਦਲ ਹਲੇ ਵੀ ਪੂਰਾ ਖੜਾ ਹੈ ਸਾਈਡਾਂ ਪਰ, ਪਤਾ ਹਲੇ ਵੀ ਕੁਛ ਨਹੀਂ ਹੈਗਾ। ਉਹ ਮਾੜਾ ਜਿਹਾ ਸੂਰਜ ਦਿਖਣ ਲੱਗਿਆ ਹੁਣ, ਨਹੀਂ ਸਵੇਰ ਦਾ ਨਾ ਸੂਰਜ ਵੀ ਨਹੀਂ ਦਿਖਣ ਦਿੱਤਾ ਹੈਗਾ। ਪਿੱਛੇ ਸੁੰਡੀ ਪੈ ਗਈ ਸਾਰਿਆਂ ਦੇ ਜੀ। ਉਹ ਪਰਾਂ ਬਰਸੀਨ ਆ ਖੜਾ, ਉਹਨੂੰ ਵੀ ਪੈ ਗਈ, ਇੱਧਰ ਵੀ ਪੈ ਗਈ। ਵੀ ਸਾਡੇ ਕਿ ਨਹੀਂ ਹਾੜੂ ਬੀਜਦੇ ਨਹੀਂ ਹੈਗੇ, ਹਾੜੂ ਨੂੰ ਹੋਰ ਵੀ ਜ਼ਿਆਦਾ ਪੈਂਦਾ, ਉੱਪਰ ਸਪਰੇਹਾਂ ਕਰਨੀਆਂ ਪੈਂਦੀਆਂ ਜ਼ਿਆਦਾ। ਬਾਕੀ ਭਾਈ ਮੌਸਮ ਬਹੁਤ ਵਧੀਆ ਠੰਡਾ। ਉਧਰ ਬਾਈ ਨੇ ਆਪਣਾ ਕੰਮ ਲਾਇਆ ਵਾ, ਬੱਕਰੀਆਂ ਜਿਹੜੀਆਂ ਬੱਲਾਂ ਬੁੱਲਾਂ ਜਿਹੀਆਂ ਚੱਕ ਲੈਂਦੀਆਂ ਦਾਣੇ ਦੂਣੇ। ਇਹ ਵੀ ਭਾਈ ਕੰਮ ਔਖਾ ਬੱਕਰੀਆਂ ਵਾਲਾ ਵੀ। ਮੈਂ ਦੇਖਿਆ ਇਹ ਸਵੇਰ ਤੇ ਛੱਡੀ ਆ ਮੈਂ, ਉਹ ਬੰਦਾ ਬਾਈ ਬੈਠਾ। ਚਲੋ ਘਰ ਤਾਂ ਉਹਦਾ ਉਹ ਸਾਹਮਣੇ ਹੀ ਹੈ, ਨੇੜੇ ਹੀ, ਵੀ ਸ਼ਾਮ ਤੱਕ ਇਹ ਚਾਰੀ ਜਾਂਦਾ। ਇਹ ਵੀ ਇੱਕ ਬਹੁਤ ਉਹਦੇ ਵਾਲਾ ਕੰਮ ਆ। ਇੱਕ ਤਾਂ ਹੋਵੇ ਚਲੋ ਬੱਕਰੀ ਘੱਟ ਉਹਦੇ ਕਾ ਸਰ ਜਾਂਦੀ ਹੈ, ਪਰ ਨਹੀਂ, ਇਹ ਵੀ ਬਹੁਤ ਮਿਹਨਤ ਵਾਲਾ ਹੀ ਕੰਮ ਹੈ। ਤਾਂ ਹੀ ਹੈ ਹਰੇਕ ਕੰਮ ਕਹਿੰਦੇ ਵੀ ਕਰਨਾ ਹੀ ਪੈਂਦਾ, ਤਾਂ ਹੀ ਮਿਹਨਤ ਪੈਂਦੀ ਪੱਲੇ। ਬਾਕੀ ਮੌਸਮ ਗਰਮੀ ਵਾਲਾ ਦਾ ਜਿਹੜਾ ਸਿਆਲ ਵਾਲਾ ਕਰਤਾ। ਦੇਖੇ ਅਸੀਂ ਸਵੇਰ ਟਾਈਮ ਦੁੱਧ ਪਾਉਣ ਆਉਂਦੇ ਬੰਦੇ ਇੱਥੇ ਆ, ਸ਼ਾਮ ਨੂੰ ਆਉਂਦੇ ਕੰਬਲੀਆਂ ਲੈ ਕੇ ਆਉਂਦੇ, ਕੰਬਲੀਆਂ ਕਢਾਤੀਆਂ ਦੁਬਾਰਾ ਇੱਕ ਵਾਰ ਵੀ। ਚਲੋ ਠੀਕ ਹੈ ਜੀ, ਫਿਰ ਮਿਲਦੇ ਆ ਕਦੇ ਅਗਲੇ ਬਲੌਗ ਵਿੱਚ। ਸਾਰਿਆਂ ਨੂੰ ਭਾਈ ਫਿਰ ਸਤਿ ਸ੍ਰੀ ਅਕਾਲ। ਦੇਖੋ ਇਹ ਵੀ ਬਾਜ਼ਾਰਾਂ ਨੇ ਸਵੇਰ ਤੇ ਲੱਗੇ ਹੋਏ ਕੰਮ, ਸ਼ਾਮ ਤੱਕ ਚੱਲਦਾ। ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।